ਸਮਾਣਾਂ ਦੀ ਢਿਲੋਂ ਕਲੋਨੀ ਦੇ ਸ਼ਿਵ ਸੈਨਾ ਪ੍ਰਧਾਨ ਅਸ਼ਵਨੀ ਅਰੋੜਾ ਦੇ ਘਰ ਹੋਈ ਚੋਰੀ। ਚੋਰਾਂ ਨੇ ਅੱਧੀ ਰਾਤ ਦੇ ਕਰੀਬ ਸੁਰੱਖਿਆ ਗਾਰਡ ਦੀ ਗੈਰ ਮੌਜੂਦਗੀ ਵਿੱਚ ਘਰ ਨੂੰ ਬਣਾਇਆ ਨਿਸ਼ਾਨਾ। ਚੋਰਾਂ ਨੇ ਪੂਰੇ ਘਰ ਨੂੰ ਤਸੱਲੀ ਨਾਲ ਖੰਗਾਲਿਆ ਅਤੇ ਮੌਕੇ ਤੇ 1,12,000 ਦੇ ਕਰੀਬ ਨਕਦੀ ਅਤੇ 3.5 ਤੋਲੇ ਸੋਨੇ ਨੂੰ ਲਾਈ ਸਨ। ਕੰਨਾਂ ਦੀਆਂ ਬਾਲੀਆਂ ਅਤੇ ਚੈਨ ਕੀਤੀ ਚੋਰੀ। ਮੌਕੇ ਤੇ ਪੁਲਿਸ ਨੇ ਸਫਾਈ ਦਿੰਦੇ ਹੋਏ ਕਿਹਾ ਕਿ ਅਸ਼ਵਨੀ ਅਰੋੜਾ ਦੇ ਘਰ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਫੋਰੈਂਸਿਕ ਲੈਬ ਨੂੰ ਭੇਜੀ ਰਿਪੋਰਟ। ਸ਼ਿਵ ਸੈਨਾ ਪ੍ਰਧਾਨ ਵੱਲੋਂ ਘਰ ਤੇ ਹਮਲੇ ਦੀ ਜਤਾਇਆ ਖਦਸ਼ਾ ਅਤੇ ਸੁਰੱਖਿਆ ਦੀ ਕੀਤੀ ਮੰਗ। ਤੁਸੀਂ ਦੇਖ ਰਹੇ ਹੋ News Reader Punjab ਤੇ ਸ਼ਾਮ ਬਜਾਜ ਦੀ ਸਮਾਣਾ ਤੋਂ ਵਿਸ਼ੇਸ਼ ਰਿਪੋਰਟ।
ਅਸ਼ਵਨੀ ਜੀ, ਕਿੰਨੇ ਕੁ ਵਜੇ ਚੋਰੀ ਹੋਈ ਹੈ ਸਾਰੀ ਇਹ?
ਦੇਖੋ, ਅਸੀਂ ਨਾ 6 ਕੁ ਵਜੇ ਚਲੇ ਗਏ ਸੀ ਜੀ।
ਜੀ।
ਅੱਗੇ ਜਿਹੜਾ ਮੇਰਾ ਸੁਰੱਖਿਆ ਕਰਮੀ ਸੀ, ਉਹ ਇੱਥੇ ਸੌਂਦਾ ਸੀਗਾ ਜੀ।
ਜੀ।
ਕੱਲ੍ਹ ਹੀ ਸੁਰੱਖਿਆ ਕਰਮੀ ਨਹੀਂ ਸੁੱਤਾ, ਮੈਨੂੰ ਨਹੀਂ ਪਤਾ ਰਾਤ ਨੂੰ 12 ਵਜੇ ਆਏ ਨੇ, 1 ਵਜੇ ਆਏ ਨੇ। ਰੇਕੀ ਪਹਿਲਾਂ ਵੀ ਹੁੰਦੀ ਰਹੀ ਹੈ। ਇਹ ਕਿਸੇ ਦੀ ਸ਼ਰਾਰਤ ਹੈ ਜਾਂ ਕੋਈ ਮੇਰੇ ਤੇ ਹਮਲਾ ਹੈ, ਇਹ ਮੈਨੂੰ ਇਹਦੇ ਬਾਰੇ ਕੋਈ ਨਹੀਂ। ਪੁਲਿਸ ਇਨਵੈਸਟੀਗੇਸ਼ਨ 'ਚ ਸਾਰਾ ਕੁਝ ਪਤਾ ਲੱਗ ਜਾਏਗਾ। ਮੈਂ ਵਾਰ-ਵਾਰ ਪ੍ਰਸ਼ਾਸਨ ਤੋਂ ਪਹਿਲਾਂ ਮੰਗ ਕਰਦਾ ਰਿਹਾ ਵੀ ਸੁਰੱਖਿਆ ਨਾ ਘਟਾਓ। ਜੇ ਅੱਜ ਦੇਖੋ ਇਹ ਚੋਰੀ ਦਾ, ਅੰਦਰ ਸਮਾਨ ਵੀ ਪਿਆ ਜੀ, ਹੈਨਾ, ਉਹ ਨਗਦੀ ਤੇ ਗੋਲਡ ਲੈ ਗਏ, ਨਹੀਂ ਤਾਂ ਉਹ ਸਮਾਨ ਵੀ ਲੈ ਜਾਂਦੇ, ਸਭ ਕੁਝ ਲੈ ਜਾਂਦੇ ਜੀ। ਇਹ ਇੱਕ ਹਮਲੇ ਦੀ ਸਾਜ਼ਿਸ਼ ਹੈ ਜੀ। ਇਹ ਬਾਕੀ ਪੁਲਿਸ ਇਨਵੈਸਟੀਗੇਸ਼ਨ ਹੋਏਗੀ, ਉਹਦੇ 'ਚ ਪਤਾ ਲੱਗ ਜਾਏਗਾ ਜੀ। ਸ਼ਿਵ ਸੈਨਾ ਦਾ ਮੈਂ ਪੰਜਾਬ ਦਾ ਆਗੂ ਹਾਂ ਜੀ, ਪੰਜਾਬ 'ਚ ਐਕਟਿਵ ਪ੍ਰੈਜ਼ੀਡੈਂਟ ਹਾਂ, ਸਮਾਜ ਸੇਵਕ ਹਾਂ। ਜੇ ਸਾਡੇ ਵਰਗੇ ਲੋਕ ਨਹੀਂ ਸੇਫ ਹੈਗੇ ਤੇ ਆਮ ਪਬਲਿਕ ਕਿੰਨੀ ਸੇਫ ਹੋਏਗੀ? ਅਸੀਂ ਸਰਕਾਰ ਦੀ ਹਰ ਥਾਂ ਐਪਰੀਸ਼ੀਏਟ ਕਰਦੇ ਹਾਂ, ਪ੍ਰਸ਼ੰਸਾ ਕਰਦੇ ਹਾਂ, ਪਰ ਅੱਜ ਮੇਰਾ ਮਨ ਬਹੁਤ ਦੁਖਿਆ ਜਦੋਂ ਸਾਡੇ ਘਰ ਦਾ ਖੁਦ ਨੁਕਸਾਨ ਹੋਇਆ। ਦੇਖੋ ਤੁਸੀਂ, ਐਡਾ ਕੋਸਟਲੀ ਲੋਕ ਹੈ, ਇਹਦੇ ਅੰਦਰ ਐਂਟਰੀ ਨਹੀਂ ਹੋ ਸਕਦੀ।
ਜੀ।
ਕਿਸੇ ਤਰ੍ਹਾਂ ਉਹਨਾਂ ਨੇ ਕਿੱਦਾਂ, ਦੇਖੋ ਕਿਸ ਤਰ੍ਹਾਂ ਕਿਵੇਂ ਤੋੜਿਆ, ਇਹ ਟੁੱਟ ਨਹੀਂ ਸਕਦਾ। ਦੇਖੋ ਉਹਨੇ ਕਿੰਨੇ ਤਰੀਕੇ ਨਾਲ ਤੋੜਿਆ, ਸਾਰੇ ਅੰਦਰ ਬੈੱਡ ਫਰੋਲੇ ਨੇ।
ਜੀ।
ਬਾਏ ਦੀ ਵੇ, ਜੇ ਮੈਂ ਨਾ ਘਰ ਹੁੰਦਾ, ਮੇਰੀ ਮਿਸਿਸ ਇਕੱਲੀ ਹੁੰਦੀ, ਮਾਰ ਜਾਂਦੇ ਜੀ। ਉਹਨੇ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ, ਇਨਵੈਸਟੀਗੇਸ਼ਨ ਕਰਕੇ ਸਾਨੂੰ ਇਨਸਾਫ ਦਿਵਾਉਣਾ ਚਾਹੀਦਾ।
ਤੇ ਕਿੰਨੇ ਕੁ ਤੁਹਾਡੀ ਜਿਹੜੀ ਚੋਰੀ ਹੋਈ ਹੈ ਸਾਰੀ ਇਹ?
ਦੇਖੋ, ਅੰਦਰ 1,12,000 ਰੁਪਇਆ ਪਿਆ ਸੀ ਜੀ।
ਜੀ।
ਤੇ ਮਿਸਿਸ ਦੀਆਂ ਵਾਲੀਆਂ ਤੇ ਇੱਕ ਚੈਨੀ ਪਈ ਸੀ ਜੀ।
ਜੀ।
ਬਾਕੀ ਹਜੇ ਸਾਡਾ ਸਮਾਨ ਉੱਧਰ ਸੀਗਾ, ਤਕਰੀਬਨ 3.5 ਸਮਥਿੰਗ ਐਦਾਂ ਸੋਨਾ ਹੈਗਾ ਸੀਗਾ ਜੀ।
ਕੀ ਕੀ ਚੀਜ਼ਾਂ ਸੀਗੀਆਂ ਸੋਨੇ ਦੇ ਵਿੱਚ?
ਉਹ ਬਾਲੀਆਂ ਸੀ ਤੇ ਇੱਕ ਚੈਨ ਸੀ।
ਚੈਨ ਸੀਗੀ।
ਹਾਂਜੀ।
ਰਾਸ਼ੀ ਜਿਹੜੀ 1,20,000 ਦੇ ਨੀਅਰ ਅਬਾਊਟ ਸਮਥਿੰਗ ਹੈ।
ਹਾਂ, ਰਾਸ਼ੀ 1,20,000 ਰੁਪਇਆ।
ਠੀਕ।
ਪੂਰਨ ਜੀ, ਕੀ ਕਹੋਗੇ, ਬੀਤੀ ਰਾਤ ਚੋਰੀ ਹੋਈ ਹੈ ਤੇ 3.5 ਤੋਲੇ ਸੋਨਾ ਕਹਿ ਰਹੇ ਨੇ, 1,10,000 12,000 ਰੁਪਏ ਜਿਹੜੀ ਸਮਥਿੰਗ ਨਗਦੀ ਵੀ ਲੈ ਗਏ ਔਰ ਤੁਸੀਂ ਪਹੁੰਚੇ ਹੋ ਹੁਣ।
ਅਸੀਂ ਇਸ ਤਰ੍ਹਾਂ ਜੀ, ਸਾਡੇ ਅਸ਼ਵਨੀ ਸਿੰਗਲਾ ਜੀ ਨੇ, ਪ੍ਰਧਾਨ ਸ਼ਿਵ ਸੈਨਾ ਦੇ ਸਮਾਣੇ ਦੇ ਰਹਿਣ ਵਾਲੇ ਆ। ਇਹਨਾਂ ਨੇ ਇੱਥੇ ਢਿੱਲੋਂ ਕਲੋਨੀ ਵਿੱਚੋਂ ਕੋਈ ਮਕਾਨ ਲਿਆ, ਆਪਣਾ ਮੁੱਲ ਲਿਆ ਮਹੀਨਾ ਡੇਢ ਪਹਿਲਾਂ। ਉਹਦੇ 'ਚ ਇਹ ਕਹਿ ਰਹੇ, ਇਹਨਾਂ ਦੇ ਦੱਸਣ ਮੁਤਾਬਕ ਹੀ ਸਮਾਨ ਸ਼ਿਫਟ ਕਰ ਰਹੇ ਸੀ ਤੇ ਰਾਤ ਅਸੀਂ ਲੋਕ ਲੂਕ ਲਾ ਕੇ ਚਲੇ ਗਏ। ਕੁਛ ਇੱਥੇ ਨਕਦੀ ਵਗੈਰਾ ਵੀ ਇਹਨਾਂ ਦੇ ਕੋਲ ਸੋਨਾ ਪਿਆ ਸੀ। ਜਦੋਂ ਸਵੇਰੇ 8:30 ਵਜੇ ਇੱਥੇ ਆਏ ਨੇ, ਇਹਨਾਂ ਦੇਖਿਆ ਵੀ ਘਰ ਦਾ ਜਿਹੜਾ ਕੋਠੀ ਦਾ ਜਿਹੜਾ ਮੇਨ ਦਰਵਾਜ਼ਾ ਬਾਹਰਲਾ ਤਾਂ ਲੱਗਾ ਹੋਇਆ ਸੀ ਤੇ ਜਿਹੜਾ ਮੇਨ ਦਰਵਾਜ਼ਾ ਅੰਦਰ ਗੈਲਰੀ ਵਾਲਾ ਸੀ, ਉਹਦਾ ਲੋਕ ਤੋੜ ਕੇ ਅਣਪਛਾਤੇ ਅੰਦਰ ਚੋਰ ਦਾਖਲ ਹੋਏ ਨੇ ਤੇ ਅੰਦਰ ਸਾਰੀ ਜਿੰਨੀ ਵੀ ਕੋਠੀ ਦੀ ਫੋਲਾ ਫਰਾਲੀ ਕਰੀ ਹੋਈ ਹੈ। ਤੇ ਇਹਨਾਂ ਨੇ ਸਾਨੂੰ 9:30, 9:45 ਵਜੇ ਥਾਣੇ ਤਲਾਹ ਦਿੱਤੀ ਹੈ। ਤਲਾਹ ਦਿੰਦਾ ਸਾਰ ਅਸੀਂ ਤੁਰੰਤ ਮੌਕੇ ਤੇ ਆਏ ਹਾਂ ਤੇ ਅਸੀਂ ਜਾਇਜ਼ਾ ਲਿਆ। ਇਹਨਾਂ ਦੇ ਕਹਿਣ ਮੁਤਾਬਕ ਸਾਡਾ 1,20,000 ਨਕਦ ਹੈ, ਕੋਈ 3.5 ਤੋਲੇ ਸਾਡਾ ਗੋਲਡ ਹੈ ਤੇ ਬਾਕੀ ਅਸੀਂ ਉਹ ਫਿੰਗਰਪ੍ਰਿੰਟ ਟੀਮ ਨੂੰ ਕੰਟਰੋਲ ਰੂਮ ਤੇ ਮੈਸੇਜ ਕਰਤਾ, ਉਹ ਮੌਕੇ ਤੇ ਆ ਰਹੇ ਨੇ।
ਲੱਗਦਾ ਵੀ ਕੋਈ ਉਂਝ ਤਾਂ ਨਹੀਂ ਕੋਈ ਭੇਤੀ ਬੰਦੇ ਦਾ ਕੰਮ ਲੱਗਦਾ ਜੀ ਇਹ?
ਉਹ ਦੇਖਦੇ ਹਾਂ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ, ਅੱਗੇ ਤਫਤੀਸ਼ ਕਰਦੇ ਹਾਂ ਵੀ ਕਿ ਕਿਵੇਂ ਅੱਗੇ ਕਾਰਵਾਈ ਕਰਨੀ ਹੈ।
ਠੀਕ।